ਆਜੋ ਕੋਣ ਤੇ ਨਾ ਪਕਰਕਾਰ ਵਿਚੇ ਆਜੋ ਬਈ ਆਜੋ ਮੜ ਜਾ ਉਹ ਜਿਹੜੇ ਪਿੱਛੇ ਨੂੰ ਜਿਹੜੇ ਵਿਚੇ ਆਜੋ ਫੜਾ ਜੇ ਇੱਥੇ ਆ ਤਾਂ ਤੁਸੀਂ ਆ ਰਿਹਾ ਕਰਵਾ ਲਓ ਬਈ ਤਾਂ ਜੇ ਇੱਥੇ ਆਓ ਬਰਾਦਰ ਜੀ ਬਰਾਦਰ ਜੀ ਆਜੋ ਜੀ ਬੰਦਿਆਂ ਨੇ ਸਹਿਮਤੀ ਕਰਕੇ ਤਾਂ ਸਰਬਸੰਮਤੀ ਦੇ ਨਾਲ ਇੱਕ ਨਵਾਂ ਪ੍ਰਧਾਨ ਚੁਣਿਆ ਕਾਦੇ ਲਈ ਕਿਉਂਕਿ ਉਹਨਾਂ ਨੂੰ ਦਿਖਦਾ ਹੈ ਕਿ ਸਾਡੀ ਐਮਐਲਏ ਵਿਜ਼ਨਰੀ ਹੈ ਕੰਮ ਕਰਨ ਵਾਲੀ ਹੈ ਕੰਮ ਕਰਨਾ ਹੈ ਤੇ ਉੱਥੇ ਤੋਂ ਨੂੰ ਕੰਮ ਹੁੰਦਾ ਵੀ ਦੇਖੂਗਾ ਜੇ ਕਰਾਲੀ ਨੂੰ ਬਦਲਣਾ ਹੈ ਕੰਮ ਕਰਨਾ ਹੈ ਮੈਂ ਲੈਣਾ ਦੇਣਾ ਤਾਂ ਕਿਸੇ ਤੋਂ ਕੁਝ ਹੈ ਨਹੀਂ ਨਾ ਹੀ ਅਸੀਂ ਇਹ ਕੰਮ ਕਰਨ ਆਏ ਹਾਂ ਸਾਡੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਡਲ ਹੈ ਉਹ ਇੱਕ ਅਲੱਗ ਮਾਡਲ ਹੈ ਤੁਸੀਂ ਕਰਾਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ ਇੱਕ ਹਫ਼ਤੇ 'ਚ ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਫਿਰ ਕੰਮਾਂ ਦੀ ਜਿਹੜੀ ਰਫ਼ਤਾਰ ਹੈ ਉਹ ਕਿਵੇਂ ਤੇਜ਼ ਹੁੰਦੀ ਹੈ ਕਿਉਂਕਿ ਇਹਨਾਂ ਨੇ ਵਿੱਚ ੜਿੱਕੇ ਡੋਣੇ ਆ ਅਲੱਗ-ਅਲੱਗ ਐਮ ਸੀਜ਼ ਨੇ ਜੇ ਟੀਮ ਇੱਥੇ ਜੁਟ ਹੋ ਕੇ ਕੰਮ ਕਰੂਗੀ ਤਾਂ ਡੈਫੀਨੇਟਲੀ ਜਿਹੜੇ ਕੰਮ ਨੇ ਉਹ ਪਾਰਡਾਂ ਦੇ ਵਿੱਚ ਤੇਜ਼ੀ ਨਾਲ ਹੁੰਦੇ ਨੇ ਹੁਣ ਥੋੜੇ ਇੱਥੇ ਕਾਂਗਰਸ ਦੇ ਪ੍ਰਧਾਨ ਆ ਉਹਨਾਂ ਨੂੰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕੰਮ ਤਾਂ ਵੈਸੇ ਹੀ ਨਹੀਂ ਕਰਦੇ ਹੋ ਆਪਣੀ ਸਰਕਾਰ 'ਚ ਵੀ ਨਹੀਂ ਕਰਦੇ ਸਾਡੀ ਸਰਕਾਰ 'ਚ ਤਾਂ ਜਮੇ ਹੀ ਬੰਦ ਕਰਕੇ ਬਹਿ ਗਏ ਹੁਣ ਕਿ ਨਾ ਲੱਗੂਗਾ ਆਮ ਆਦਮੀ ਪਾਰਟੀ ਦਾ ਮੈਡਮ ਇੱਥੇ ਨਾ ਮਾਰਦੀਆਂ ਜੀ ਜਰੂਰ ਮਾਰੂਗੀ ਚੈੱਕ ਕਰਦੇ ਆਂ ਜੀ ਬਹੁਤ-ਬਹੁਤ ਧੰਨਵਾਦ ਜੀ ਤੁਸੀਂ ਦਿਨਸ ਦੀ ਜਾਂਚ ਜੀ ਕੱਲੀ ਮੈਂ ਸਾਰਾ ਅਪਡੇਟ ਲਿਆ ਹੈ ਉਹ ਜਿਹੜਾ ਲੀਗਲ ਐਡਵਾਈਜ਼ਰ ਹੈ ਨਾ ਕੁਟਾਲਾ ਬਾਹਰ ਆਵੇ ਵਿਜੀਲੈਂਸ ਦੇ ਲੋਕਲ ਬਾਡੀ ਦੀ ਵਿਜੀਲੈਂਸ ਨੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦੋਸ਼ੀ ਪਾਇਆ ਉਸ ਇਨਕੁਆਇਰੀ ਦੇ ਵਿੱਚ ਕਿ ਇਹਨਾਂ ਨੇ ਵਾਕਿਆ ਦੇ ਵਿੱਚ ਲੋਕਾਂ ਦੇ ਜਿਹੜੇ ਟੈਂਡਰ ਲਾਉਣੇ ਸੀ ਉਹਦੇ ਵਿੱਚ ਕਪਲਾ ਕੀਤਾ ਲੋਕਾਂ ਦਾ ਕਰਾਲੀ ਦੇ ਲੋਕਾਂ ਦਾ ਪੈਸਾ ਕੁਝ ਐਮਸੀ ਸਹਿਬਾਨਾ ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਇੱਥੇ ਉਹਨਾਂ ਦਾ ਨਾਮ ਆਉਂਦਾ ਤੇ ਉਹਨਾਂ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ ਜਿਨ੍ਹਾਂ ਨੇ ਕਰੜ ਦੇ ਵਿੱਚ ਵੀ ਬੜਾ ਜ਼ੋਰ ਲਾਇਆ ਵੀ ਕਿਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਾ ਬੜੇ ਤੁਸੀਂ ਹੁਣ ਇੱਥੇ ਬਚਾਓ ਇੱਥੇ ਆਪਣੀ ਕੁਰਸੀ ਬਚਾਓ ਕਿਉਂਕਿ ਜਿਹੜਾ ਤੁਸੀਂ ਕਰਾਲੀ ਦੇ ਲੋਕਾਂ ਦਾ ਪੈਸਾ ਖਾਦਾ ਉਹ ਤੁਸੀਂ ਦੋਸ਼ੀ ਸਾਬਤ ਹੋ ਗਏ ਹੋ ਬਸ ਇੱਕ ਦੋ ਜਿਹੜਾ ਵਾਈਜ਼ਰ ਵਾਲਾ ਵਿੱਚ ਖੜਾ ਹੈ ਇਹ ਸਾਫ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਲ ਬਾਡੀ ਡਿਪਾਰਟਮੈਂਟ ਨੇ ਇਹਨਾਂ ਦੀ ਸਾਰੀ ਸਿੱਧੀ ਸਾਰੀ ਜਿਹੜੀ ਕਰਤੂਤ ਹੈ ਲੋਕਾਂ ਦਾ ਪੈਸਾ ਕਾਹਤੋਂ ਬਾਹਰ ਲੈ ਆਉਣਾ ਹੈ ਕਦੋਂ ਤੱਕ ਕਾਰਵਾਈ ਹੋ ਸਕਦੀ ਹੈ ਜਿਵੇਂ ਹੀ ਦੇਖੋ ਲੀਗਲ ਪ੍ਰੋਸੀਜਰ ਹੈ ਜਿਵੇਂ ਹੀ ਕਲੀਅਰ ਹੁੰਦਾ ਤੁਹਾਡੇ ਸਾਰਾ